ਉਚਾਰਨ ਕਰਦੇ ਹਾਂ ਇੱਕ ਓਅੰਕਾਰ। ਇੱਕ, ਦੋ, ਤਿੰਨ, ਚਾਰ ਵਾਲੀ ਗਿਣਤੀ ਦਾ ਇਹ ਸੂਚਕ ਨਹੀਂ ਹੈ। ਇਹ ਜਿਹੜਾ ਇੱਕ ਹੈ, ਉਸ ਵਾਹਿਗੁਰੂ ਦੇ ਹਰ ਤਰ੍ਹਾਂ ਦੀ ਗਿਣਤੀ, ਮਿਣਤੀ, ਤੋਲ ਮਾਪ ਆਦਿਕ ਦੀਆਂ ਸਭ ਹੱਦਬੰਦੀਆਂ ਤੋਂ ਉੱਪਰ ਹੋਣ ਦਾ ਸੂਚਕ ਹੈ। ਸੂਫੀ ਦਰਵੇਸ਼ਾਂ ਨੇ ਉਸ ਖੁਦਾਵੰਦ ਕਰੀਮ ਨੂੰ ਵਾਹਦ ਹੂ ਲਾ ਸ਼ਰੀਕ ਕਿਹਾ। ਉਹ ਇੱਕ ਹੈ ਤੇ ਲਾਸਾਨੀ ਹੈ। ਕਿਸੇ ਦੂਜੀ ਚੀਜ਼ ਦਾ ਉਸ ਇੱਕ ਨਾਲ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਸਤਿਗੁਰੂ ਜੀ ਦੇ ਬਚਨ ਨੇ, ਕਹਿੰਦੇ ਆਪੇ ਰਸੀਆ ਆਪ ਰਸ, ਆਪੇ ਰਾਵਣਹਾਰ। ਸਤਿਗੁਰੂ ਜੀ ਕਹਿੰਦੇ ਜਿਸ ਵਿੱਚ ਰਸ ਹੈ ਉਹ ਵੀ ਆਪ ਹੈ ਤੇ ਰਸ ਮਾਣਨ ਵਾਲਾ ਵੀ ਆਪ ਹੈ। ਤੇ ਕਹਿੰਦੇ ਆਪੇ ਹੋਵੈ ਚੋਲੜਾ, ਆਪੇ ਸੇਜ ਪਧਾਰ। ਇਸਤਰੀ ਵੀ ਉਹੀ ਹੈ, ਸੇਜ ਵੀ ਉਹੀ ਹੈ ਤੇ ਪਤੀ ਵੀ ਉਹੀ ਹੈ। ਰੰਗ ਰਤਾ ਮੇਰਾ ਸਾਹਿਬ ਰਵ ਰਹਿਆ ਭਰਪੂਰ। ਉਹ ਰੰਗ ਰਤਾ ਸਾਹਿਬ ਹਰ ਥਾਂ ਭਰਪੂਰ ਹੈ। ਆਪੇ ਮਾਛੀ ਮਾਛਲੀ, ਆਪੇ ਪਾਣੀ ਜਾਲ, ਆਪੇ ਜਾਲ ਮਨਕੜਾ, ਆਪੇ ਅੰਦਰ ਲਾਲ। ਸਤਿਗੁਰੂ ਜੀ ਕਹਿੰਦੇ ਮੱਛੀ ਫੜਨ ਵਾਲਾ ਮਾਛੀ ਵੀ ਉਹੀ ਹੈ, ਮੱਛੀ ਵੀ ਉਹੀ ਹੈ, ਪਾਣੀ ਵਿੱਚ ਵੀ ਉਹੀ ਹੈ ਤੇ ਜਾਲ ਵੀ ਉਹੀ ਹੈ। ਜਾਲ ਨੂੰ ਭਾਰਾ ਕਰਨ ਲਈ ਉਹਦੇ ਨਾਲ ਬੰਨਿਆ ਗਿਆ ਮਣਕਾ ਕਹਿ ਦਈਏ, ਮਣਕੜਾ ਕਹਿ ਦਈਏ, ਮਣਕੜਾ ਵੀ ਉਹੀ ਹੈ। ਤੇ ਮੱਛੀ ਦੇ ਪੇਟ ਵਿੱਚੋਂ ਨਿਕਲਣ ਵਾਲਾ ਜਿਹੜਾ ਲਾਲ ਰੰਗ ਹੈ, ਲਾਲ ਰੰਗ ਦਾ ਰਤਨ ਵੀ ਉਹੀ ਹੈ। ਕਹਿੰਦੇ ਉਹ ਇੱਕ ਪ੍ਰੀਤਮ ਅਨੇਕਾਂ ਰੰਗਾਂ ਵਿੱਚ ਪ੍ਰਗਟ ਹੋ ਰਿਹਾ ਹੈ। ਆਪਣੇ ਪ੍ਰੇਮ ਦੀ ਦਾਤ ਬਖਸ਼ ਕੇ ਸੁਹਾਗਣਾਂ ਨੂੰ ਸੁਖੀ ਕਰਨ ਵਾਲਾ ਹੈ ਉਹ ਵਾਹਿਗੁਰੂ। ਤੇ ਅਭਾਗਣਾਂ ਨੂੰ ਆਪਣੇ ਵਿਛੋੜੇ ਦੇ ਦਰਦ ਨਾਲ ਤੜਫਾਉਣ ਵਾਲਾ ਵੀ ਉਹੀ ਹੈ। ਗੁਰੂ ਸਾਹਿਬ ਨਿਮਰਤਾ ਪੂਰਵਕ ਕਹਿੰਦੇ ਨੇ ਕਿ ਨਿਤ ਰਵੈ ਸੁਹਾਗਣੀ ਦੇਖ ਹਮਾਰਾ ਹਾਲ, ਪ੍ਰਵਣਵੈ ਨਾਨਕ ਬੇਨਤੀ ਤੂੰ ਸਰਵਰ ਤੂੰ ਹੰਸ, ਕੌਲ ਤੂੰ ਹੈ ਕਵੀਆ ਤੂੰ ਹੈ ਆਪੇ ਵੇਖ ਵਿਗਸ। ਐ ਵਾਹਿਗੁਰੂ, ਕਿ ਤੂੰ ਇੱਕ ਹੀ ਸਮੁੰਦਰ ਹੈ, ਤੂੰ ਹੀ ਹੰਸ ਹੈ। ਦਿਨ ਵੇਲੇ ਖਿੜਨ ਵਾਲਾ ਕੰਵਲ ਵੀ ਤੂੰ ਹੈ, ਰਾਤ ਵੇਲੇ ਖਿੜਨ ਵਾਲੀ ਕੰਮੀ ਕਹਿ ਦਈਏ, ਕਵੀਆ ਕਹਿ ਦਈਏ, ਕਵੀਆ ਵੀ ਤੂੰ ਹੈ। ਅਤੇ ਇਹਨਾਂ ਨੂੰ ਵੇਖ ਕੇ ਪ੍ਰਸੰਨ ਹੋਣ ਵਾਲਾ ਵੀ ਤੂੰ ਹੀ ਹੈ। ਜਿਸ ਤਰ੍ਹਾਂ ਸਤਿਗੁਰੂ ਜੀ ਨੇ Japji Sahib ਜੀ ਦੀ ਇੱਕੀਵੀਂ ਪੌੜੀ ਵਿੱਚ ਫਰਮਾਨ ਕੀਤਾ ਹੈ, ਸਵਸਤ ਆਥ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਹੇ ਪ੍ਰਭੂ, ਤੈਨੂੰ ਨਮਸਕਾਰ ਹੈ, ਬਾਰੰਬਾਰ ਨਮਸਕਾਰ ਹੈ।
ਮਾਇਆ ਵੀ ਤੂੰ ਹੈ, ਸ਼ਬਦ ਵੀ ਤੂੰ ਹੈ ਤੇ ਬ੍ਰਹਮਾ ਜਾਂ ਕਰਤਾ ਵੀ ਤੂੰ ਹੈ। ਗੁਰੂ ਸਾਹਿਬ ਸ੍ਰਿਸ਼ਟੀ ਦੀ ਅਨੰਤ ਅਨੇਕਤਾ ਦਾ ਆਧਾਰ ਉਸ ਇੱਕ ਵਾਹਿਗੁਰੂ ਨੂੰ ਮੰਨਦੇ ਆ। ਜੋ ਕੁਝ ਹੈ ਉਹ ਇੱਕ ਤੋਂ ਹੈ ਅਤੇ ਜੋ ਕੁਝ ਹੈ ਉਸ ਵਿੱਚ ਉਹ ਇੱਕ ਵਾਹਿਗੁਰੂ ਭਰਪੂਰ ਹੈ। ਇੱਕ ਓਅੰਕਾਰ ਅਕਾਲ ਪੁਰਖ ਦੀ ਪੂਰਨਤਾ ਅਤੇ ਅਖੰਡਤਾ ਦਾ ਸੂਚਕ ਹੈ। ਉਹ ਇੱਕ ਵਿੱਚ ਕੋਈ ਘਾਟਾ ਵਾਧਾ ਨਹੀਂ ਕੀਤਾ ਜਾ ਸਕਦਾ। ਕਹਿੰਦੇ ਉਹ ਪੂਰਨ ਅਤੇ ਅਖੰਡ ਹੈ। ਇੱਕ ਓਅੰਕਾਰ ਤੋਂ ਸਾਨੂੰ ਪੂਰਨ ਅਦਵੈਤ ਤੇ ਮਨੁੱਖਤਾ ਦੀ ਸੱਚੀ ਸਮਾਨਤਾ ਦਾ ਉਪਦੇਸ਼ ਮਿਲਦਾ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ, ਅਮਰੀਕਨ, ਅਫਰੀਕਨ, ਔਰਤ, ਮਰਦ, ਰਾਜਾ, ਰੰਕ, ਅਨਪੜ੍ਹ, ਵਿਦਵਾਨ ਆਦਿਕ ਦੇ ਵਿਤਕਰੇ ਕਹਿੰਦੇ ਇਹ ਬਣਾਉਟੀ ਹਨ। ਹਰ ਇਨਸਾਨ ਦੇ ਅੰਦਰ ਇੱਕ ਪ੍ਰਭੂ ਦਾ ਨੂਰ ਸਮਾਇਆ ਹੋਇਆ। ਸਭ ਇਨਸਾਨ ਬਰਾਬਰ ਨੇ, ਸਭ ਇੱਕੋ ਜਿਹੇ ਪਿਆਰ ਤੇ ਸਤਿਕਾਰ।